ਅੱਛਾ, ਕਮਾਲ ਦੀ ਗੱਲ, ਸਿੱਖ ਰਾਜ ਕਾਇਮ ਕੀਤਾ, ਕਿਸੇ ਮਸਜਿਦ ਦੀ ਇੱਟ ਤੱਕ ਨਹੀਂ ਲਾਹੀ ਗਈ, ਕਿਤੇ ਹਿੰਦੂ ਦਾ ਮੰਦਰ ਨਹੀਂ ਢਾਹਿਆ ਗਿਆ। ਅੱਜ ਵੀ ਰਾਜ ਹੁੰਦੇ ਆ, ਹੁਣ ਵੀ ਜਿਨ੍ਹਾਂ ਦੇ ਰਾਜ ਆਉਂਦੇ ਆ ਨਾ, ਉਹ ਦੂਜਿਆਂ ਦੇ ਧਰਮ ਸਥਾਨ ਢਾਹ ਕੇ ਤੇ ਆਪਣੇ ਬਣਾਉਂਦੇ। ਪਰ ਸਿੱਖੀ ਕਮਾਲ ਦੀ ਸੀ, ਰਾਜ ਵੀ ਰਹੇ, ਪੂਰੇ ਤਵਾਰੀਖ ਦੇ ਪੰਨਿਆਂ ਤੇ ਪੜ੍ਹ ਕੇ ਵੇਖ ਲਓ, ਕਿਸੇ ਇੱਕ ਮਸਜਿਦ, ਇੱਕ ਮੰਦਰ ਦਾ ਢਾਉਣਾ ਤੇ ਦੂਰ ਦੀ ਗੱਲ ਰਹੀ, ਇੱਕ ਇੱਟ ਤੱਕ ਵੀ ਨਹੀਂ ਲਾਹੀ ਗਈ। ਸਗੋਂ ਲਾਈ ਜ਼ਰੂਰ ਗਈ, ਲਾਹੀ ਨਹੀਂ ਗਈ। ਜਦੋਂ ਸਿੱਖ ਰਾਜ ਗਿਆ, ਪੁਸਤਕ ਪੜ੍ਹੋਗੇ ਨਾ, ਸਮਝ ਆਊਗੀ ਕਿ ਜਦੋਂ ਇੱਕੋ ਤਖਤ ਦੀ ਪ੍ਰਾਪਤੀ ਲਈ ਆਪਸ ਵਿੱਚ ਲੜ ਪਏ ਨਾ, ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਆਹ ਸਾਡੀਆਂ ਲੜਾਈਆਂ ਨੇ ਸਾਡੀਆਂ ਪੀੜ੍ਹੀਆਂ ਨੂੰ ਠੂਠੇ ਫੜਾ ਦੇਣੇ ਆ, ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਹੱਥਾਂ ਵਿੱਚ ਠੂਠੇ ਫੜਾ ਦੇਣੇ, ਸਾਨੂੰ ਮੰਗਣ ਲਾ ਦੇਣਾ। ਅਸੀਂ ਅੱਜ ਸਲਤਨਤ ਦੇ ਮਾਲਕ ਵਾਂ, ਜੇ ਅਸੀਂ ਇੱਕ ਨਾ ਹੋਏ, ਸਾਡੇ ਕੋਲ ਰਾਜ ਪਾ। ਅੱਜ ਜਿਹੜੀਆਂ ਅੱਜ ਦੂਜਿਆਂ ਦੀਆਂ ਕੰਟਰੀਆਂ ਜਾ ਕੇ ਸਾਨੂੰ ਗੁਲਾਮੀਆਂ ਕਰਨੀਆਂ ਪੈ ਰਹੀਆਂ ਨਾ, ਕਦੀ ਬਾਦਸ਼ਾਹ ਸੀ ਤੁਸੀਂ, ਕਦੀ ਤਵਾਰੀਖ ਦੇ ਪੰਨੇ ਪੜ੍ਹ ਕੇ ਵੇਖਿਓ, ਸ਼ੇਰੇ ਪੰਜਾਬ ਦੇ ਵੇਲੇ ਤੁਹਾਡੇ ਇੱਕ ਸਿੱਕੇ ਦੀ ਵੈਲਿਊ ਕੀ ਸੀ ਭਲਾ?